ਤੁਸੀਂ ਕਿਸੇ ਭਗਵਾਨ ਦੇ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੇ।
ਬਚਪਨ ਤੋਂ ਹੀ।
ਭੂਤ ਪ੍ਰੇਤ ਦੇ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੇ।
ਠੀਕ ਹੈ।
ਇਹ ਸੋਚ ਕਿੱਦਾਂ ਬਣੀ?
ਉੱਥੇ ਸਾਡੇ ਇੱਕ ਟੀਚਰ, ਸਾਇੰਸ ਟੀਚਰ ਸੀ, ਉਹ ਸਾਨੂੰ ਬਹੁਤ ਇਸ ਬਾਰੇ ਗਿਆਨ ਦਿੰਦੇ ਸੀ। ਉਹ ਸਾਨੂੰ ਸਾਇੰਸ ਘੱਟ ਪੜ੍ਹਾਉਂਦੇ ਸੀ ਤੇ ਇਸ ਬਾਰੇ ਬਹੁਤ ਕੁਝ ਸਾਨੂੰ ਉਹ ਸਮਝਾਉਂਦੇ ਸੀ। ਕੁਝ ਲੋਕ ਕਹਿੰਦੇ ਆ, ਮੈਂ ਰੱਬ ਨੂੰ ਨਹੀਂ ਮੰਨਦਾ ਜਾਂ ਮੈਂ ਨਹੀਂ ਸਮਝਦਾ ਇਹਦੇ ਨਾਲ ਕੋਈ ਰੱਬ ਦਾ ਸੰਬੰਧ ਹੈ। ਇਹਦੇ ਨਾਲ ਸਿਰਫ ਲਾਜਿਕ ਦਾ ਸੰਬੰਧ ਹੈ। ਮੈਂ ਸਮਝਦਾ ਜ਼ਿੰਦਗੀ ਦੋ ਤਰ੍ਹਾਂ ਦੇ ਆਦਮੀ ਨੇ। ਇੱਕ ਉਹ ਆਦਮੀ ਨੇ ਜਿਹੜੇ ਜੋ ਸਿਰਫ ਸੱਚ ਗੱਲ ਨੂੰ ਸੱਚ ਕਹਿੰਦੇ ਨੇ, ਝੂਠ ਨੂੰ ਝੂਠ ਕਹਿਣ ਦੀ ਜੁਰਅਤ ਕਰਦੇ ਨੇ। ਦੂਜੇ ਉਹ ਲੋਕ ਨੇ ਝੂਠ ਵੀ ਮੰਨ ਲੈਂਦੇ ਨੇ, ਸੱਚ ਵੀ ਮੰਨ ਲੈਂਦੇ ਨੇ। ਸਾਡੇ ਸਾਹਮਣੇ ਇੱਕ ਕੁੰਭ ਦਾ ਮੇਲਾ ਹੋਇਆ, ਯਾਨੀ ਕਰੋੜਾਂ ਲੋਕ, ਕੋਈ ਦੱਸ ਸਕਦਾ ਵੀ ਉਹ ਕਰੋੜਾਂ ਲੋਕ ਕਾਹਦੇ ਵਾਸਤੇ ਗਏ ਨੇ? What is the purpose?
ਤੁਸੀਂ ਹੁਣ 93 ਤੋਂ ਪਾਰ ਲੰਘ ਗਏ।
ਠੀਕ ਹੈ।
ਜ਼ਿਆਦਾ ਕਰਕੇ ਕਹਿੰਦੇ ਹੁੰਦੇ ਨੇ ਸਾਡੇ ਵਰਗੇ ਯੰਗ ਬੰਦਿਆਂ ਨੂੰ, ਯਾਰ ਜਦੋਂ ਤੁਸੀਂ ਬੁੱਢੇ ਹੋ ਗਏ ਨਾ, ਮਰਨ ਦੇ ਕਿਨਾਰੇ ਹੋ, ਫਿਰ ਲੱਭੋਗੇ ਤੁਸੀਂ ਰੱਬ ਨੂੰ।
ਠੀਕ ਹੈ।
ਤੁਹਾਨੂੰ ਨਹੀਂ ਲੱਗਦਾ? ਦੋਸਤੋ, TARKSHEEL TV ਦੇ ਮਾਧਿਅਮ ਰਾਹੀਂ ਅਸੀਂ ਬਹੁਤ ਸਾਰੀਆਂ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਲਿਆਉਂਦੇ ਰਹਿੰਦੇ ਹਾਂ ਤੇ ਉਹਨਾਂ ਕੋਲੋਂ ਕੁਝ ਗਿਆਨ ਕੱਢ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਇਸ ਟਾਕ ਦੇ ਵਿੱਚ ਸਾਡੇ ਨਾਲ ਸ਼ਾਮਲ ਨੇ ਇੱਕ eminent veteran, Humanist Society of Chandigarh ਦੇ ਪ੍ਰਧਾਨ GS. Bhatia ਜੀ, ਜਿਹੜੇ 93 ਸਾਲ ਦੇ ਨੇ ਤੇ ਤਰਕਸ਼ੀਲ ਸੋਚ ਨੂੰ ਉਹਨਾਂ ਨੇ ਅਪਣਾਇਆ ਹੋਇਆ ਤੇ ਲੰਬੇ ਸਮੇਂ ਤੋਂ ਇਸ ਦੇ ਉੱਪਰ ਪਹਿਰਾ ਦੇ ਰਹੇ ਨੇ। ਅੱਜ ਅਸੀਂ ਇਹਨਾਂ ਨਾਲ ਤੁਹਾਡੇ ਸੰਬੰਧ ਦੇ ਵਿੱਚ ਆਪਾਂ ਗੱਲ ਕਰਾਂਗੇ ਤੇ ਜਾਣਾਂਗੇ ਇਹਨਾਂ ਦੀ ਸ਼ਖਸੀਅਤ ਦੇ ਸੰਬੰਧ ਦੇ ਵਿੱਚ। ਭਾਟੀਆ ਸਾਹਿਬ, ਤੁਹਾਡਾ ਸਵਾਗਤ ਹੈ।
Thank you.
Bhatia ਸਾਹਿਬ, ਪਹਿਲਾਂ ਤਾਂ ਅਸੀਂ ਜਾਣਾਂਗੇ ਤੇ ਇੱਕ ਤੁਸੀਂ ਆਪਣੇ ਬਾਰੇ ਦੱਸੋ, ਆਪਣੇ ਜੀਵਨ ਬਿਉਰੇ ਦੇ ਬਾਰੇ ਵਿੱਚ ਦੱਸੋ, ਕਿੱਥੇ ਪੈਦਾ ਹੋਏ, ਤਾਂ ਬਹੁਤ ਚੰਗਾ ਲੱਗੇਗਾ।
ਦੇਖੋ ਜੀ, ਮੇਰਾ ਜਨਮ ਹੋਇਆ 1931 ਚ, 3rd April 1931, ਪਿੰਡ ਸਾਡਾ ਸੀ ਕੋਟ ਮੋਮਨ।
1931, ਇਹਦਾ ਮਤਲਬ ਹੈ ਜਦੋਂ ਸ਼ਹੀਦ ਭਗਤ ਸਿੰਘ ਜੀ ਨੂੰ ਫਾਂਸੀ ਦਾ ਸਮਾਂ ਸੀ।
ਐਗਜ਼ੈਕਟਲੀ, ਕੁਝ ਦਿਨ ਉਸ ਤੋਂ ਬਾਅਦ। ਹਾਂਜੀ।
ਜੀ।
ਤੇ ਮੇਰਾ ਇਲਾਕਾ ਹੈ ਜਿਹੜਾ ਅੱਜ ਕੱਲ੍ਹ ਪਾਕਿਸਤਾਨ ਹੈ, ਡਿਸਟ੍ਰਿਕਟ ਸਰਗੋਧਾ ਸੀ ਉਦੋਂ, ਡਿਸਟ੍ਰਿਕਟ ਸਰਗੋਧਾ, ਤਹਿਸੀਲ ਸਾਡੀ ਭਲਵਾਲ ਸੀ, ਪਿੰਡ ਮੇਰਾ ਨਾਂ ਸੀ ਕੋਟ ਮੋਮਨ, ਉੱਥੇ ਮੇਰਾ ਜਨਮ ਹੋਇਆ। ਮੈਂ ਵਰਨਾਕੂਲਰ ਫਾਈਨਲ ਮੀਨਜ਼ ਅੱਠਵੀਂ ਜਮਾਤ ਤੱਕ ਮੈਂ ਉਸ ਪਿੰਡ 'ਚ ਹੀ ਪੜ੍ਹਿਆ।
ਕਿਆ ਬਾਤ।
ਸਾਡੇ ਪਿੰਡ ਵਿੱਚ ਸਕੂਲ ਹੀ ਅੱਠਵੀਂ ਜਮਾਤ ਤੱਕ ਸੀ, ਮਾਡਲ ਸਕੂਲ। ਪਿੰਡ ਵਿੱਚ ਮੈਂ ਅੱਠਵੀਂ ਜਮਾਤ ਤੱਕ ਪੜ੍ਹਿਆ। ਉਸ ਤੋਂ ਬਾਅਦ ਮੈਨੂੰ ਸਕਾਲਰਸ਼ਿਪ ਮਿਲਿਆ ਤੇ ਮੈਂ ਨੌਵੀਂ 10ਵੀਂ ਖਾਲਸਾ ਸਕੂਲ, ਖਾਲਸਾ ਹਾਈ ਸਕੂਲ, ਮੰਡੀ ਬਹਾਉਦੀਨ, ਡਿਸਟ੍ਰਿਕਟ ਗੁਜਰਾਤ, ਪਾਕਿਸਤਾਨ, ਹੁਣ ਪਾਕਿਸਤਾਨ, ਉਦੋਂ ਹਿੰਦੁਸਤਾਨ ਸੀ।
ਜੀ।
ਉੱਥੇ ਪੜ੍ਹਿਆ। ਉਸ ਤੋਂ ਬਾਅਦ 47 ਚ ਹੀ ਮੈਂ ਆਪਣਾ ਮੈਟ੍ਰਿਕ ਸਰਵਿਸ ਇਨ 1946, 1956, ਜਨਵਰੀ 1956 ਮੈਂ ਸਰਵਿਸ ਜੁਆਇਨ ਕੀਤੀ ਔਰ ਮੈਂ ਪੂਰੇ 89 ਚ ਰਿਟਾਇਰ ਹੋਇਆ।
89 ਚ।
89, 1989 ਚ I was retired from government service. ਉਸ ਤੋਂ ਬਾਅਦ ਮੈਂ 2 ਸਾਲ ਬਾਅਦ 91 ਚ ਕੈਨੇਡਾ ਚਲਾ ਗਿਆ।
ਰਿਟਾਇਰਮੈਂਟ ਦੇ ਬਾਅਦ ਤੁਸੀਂ ਕੈਨੇਡਾ ਚਲੇ ਗਏ?
ਰਿਟਾਇਰਮੈਂਟ ਤੋਂ ਬਾਅਦ ਇੱਕ ਵਾਰੀ ਪਹਿਲੇ, ਰਿਟਾਇਰਮੈਂਟ ਤੋਂ ਪਹਿਲੇ ਇੱਕ ਵਾਰੀ ਹੋ ਕੇ ਆਏ ਸੀ, 2-4 ਮਹੀਨੇ ਲਈ ਰਹਿ ਕੇ ਆਏ ਸੀ, ਪਰ ਮੇਨ ਜਿਹੜੀ ਕੈਨੇਡਾ ਜਾਣ ਵਾਲੀ ਗੱਲ ਸੀ, ਉਹ 1991 ਚ। ਜੀ। ਇਸ ਤੋਂ ਪਹਿਲੇ ਆਪਣੇ ਸਰਵਿਸ ਲਾਈਨ 'ਚ ਮੈਂ ਬਹੁਤ ਸਾਰੇ ਸਾਲ ਜਿਹੜੇ ਉਹ ਟ੍ਰੇਡ ਯੂਨੀਅਨ 'ਚ ਬਿਤਾਏ। ਸਾਡੀ ਆਰਗੇਨਾਈਜੇਸ਼ਨ ਸੀ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ, ਤੇ 1962 ਵਿੱਚ ਮੈਂ ਜੁਆਇਨ ਕੀਤੀ ਤੇ ਬਹੁਤ ਕਾਫੀ ਅਸੀਂ ਸੰਘਰਸ਼ ਕੀਤਾ। ਬੜੀ ਉਦੋਂ ਗਵਰਨਮੈਂਟ ਇੰਪਲਾਈਜ਼ ਦੀ ਪੋਜੀਸ਼ਨ ਬੜੀ ਨਾਜ਼ੁਕ ਹੁੰਦੀ ਸੀ, ਕੁਝ ਬੜੀ ਬਹੁਤ ਘੱਟ ਤਨਖਾਹ ਸੀ। ਸੋ ਵੀ ਫਾਟ, ਅਸੀਂ ਪਹਿਲੀ ਹੜਤਾਲ ਕੀਤੀ। It was first government employees strike in India. Okay. It was 6th May 1966.
66 ਦੇ ਵਿੱਚ।
66। 6 ਮਈ 1966 ਨੂੰ ਅਸੀਂ ਹੜਤਾਲ ਕੀਤੀ। ਉਸ ਤੋਂ ਬਾਅਦ ਮੈਂ ਕਾਫੀ 20-22 ਸਾਲ ਮੈਂ ਤਕਰੀਬਨ ਟ੍ਰੇਡ ਯੂਨੀਅਨ ਚ ਰਿਹਾ। ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਮੈਂ ਫਿਰ ਕੈਨੇਡਾ ਚਲਾ ਗਿਆ।
ਸੌਰੀ, ਆਪਾਂ ਮਾੜਾ ਜਿਹਾ। ਤੇ ਭਾਟੀਆ ਸਾਹਿਬ, ਤੁਸੀਂ, ਜਿੰਨਾ ਕੁ ਮੈਂ ਤੁਹਾਡੇ ਬਾਰੇ ਜਾਣਦਾ, ਤੁਸੀਂ ਤਰਕਸ਼ੀਲ ਹੋ।
ਬਿਲਕੁਲ।
ਤੁਸੀਂ ਕਿਸੇ ਭਗਵਾਨ ਦੇ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੇ।
ਬਚਪਨ ਤੋਂ ਹੀ।
ਭੂਤ ਪ੍ਰੇਤ ਦੇ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੇ।
ਠੀਕ ਹੈ।
ਇਹ ਸੋਚ ਕਿੱਦਾਂ ਬਣੀ?
ਇਹ ਪਤਾ ਨਹੀਂ, ਵੈਸੇ ਬੇਸਿਕਲੀ ਤਾਂ ਮੈਨੂੰ ਜੋ ਮੇਰਾ ਮੈਮਰੀ ਕੰਮ ਕਰਦੀ ਹੈ, ਜਦੋਂ ਮੈਂ ਨੌਵੀਂ 10ਵੀਂ ਚ ਪੜ੍ਹਦਾ ਸੀ, ਇਨ ਖਾਲਸਾ ਹਾਈ ਸਕੂਲ ਮੰਡੀ ਬਹਾਉਦੀਨ, ਉੱਥੇ ਸਾਡੇ ਇੱਕ ਟੀਚਰ, ਸਾਇੰਸ ਟੀਚਰ ਸੀ, ਉਹ ਸਾਨੂੰ ਬਹੁਤ ਇਸ ਬਾਰੇ ਗਿਆਨ ਦਿੰਦੇ ਸੀ। ਉਹ ਸਾਨੂੰ ਸਾਇੰਸ ਘੱਟ ਪੜ੍ਹਾਉਂਦੇ ਸੀ ਤੇ ਇਸ ਬਾਰੇ ਬਹੁਤ ਕੁਝ ਸਾਨੂੰ ਉਹ ਸਮਝਾਉਂਦੇ ਸੀ।
ਇਹਦਾ ਮਤਲਬ ਆ ਜਦੋਂ 44, 45 ਜਾਂ 46
ਐਗਜ਼ੈਕਟਲੀ। ਔਰ ਉਹ ਇਤਨੀ ਪਿਆਰੇ ਤਰੀਕੇ ਨਾਲ ਸਮਝਾਉਂਦੇ ਸੀ, ਬਹੁਤ ਸਾਨੂੰ ਉਹ ਇਸ ਤੱਕ ਉਹ ਕਹਿੰਦੇ ਸੀ ਵੀ ਪਰਮਾਤਮਾ ਤਾਂ ਇੱਕ ਕਾਠ ਦਾ ਉੱਲੂ ਹੈ, ਜਿਹੜਾ ਆਦਮੀ ਉਹਨੂੰ ਪੈਸੇ ਖਰਚ ਸਕਦਾ ਹੈ, ਉਹਨੂੰ ਜਿਹਦੇ ਮਰਜ਼ੀ ਮੋੜ ਲੈਂਦਾ, ਉਹਦੇ ਮੁਤਾਬਕ ਚੱਲਦਾ ਉਹ, ਉਹਦੀ ਆਪਣੀ ਕੋਈ ਹਸਤੀ ਨਹੀਂ, ਵਗੈਰਾ ਵਗੈਰਾ। ਬਹੁਤ, ਔਰ ਉਸ ਉਮਰ ਵਿੱਚ ਤੁਹਾਨੂੰ ਕਹੀ ਹੋਈ ਗੱਲ, ਉਹ ਖਾਸ ਕਰ ਟੀਚਰ ਦੀ ਕਹੀ ਹੋਈ ਗੱਲ ਕਾਫੀ ਅਸਰ ਕਰਦੀ ਹੈ। ਤੇ ਉਦੋਂ ਹੀ ਮਤਲਬ ਆਹਿਸਤਾ ਆਹਿਸਤਾ ਮੇਰਾ ਮਤਲਬ ਕਿ ਮਨ ਜਿਹੜਾ ਹੈ ਇਸ ਪਾਸੇ ਬਹੁਤ।
ਉਹ ਟੀਚਰ ਦਾ ਨਾਮ ਤੁਹਾਨੂੰ, ਤੁਹਾਡੇ ਕੁਝ ਯਾਦ ਹੋਏਗਾ?
ਸਾਇੰਸ ਟੀਚਰ ਸੀ, ਨਾਂ ਨਹੀਂ ਯਾਦ।
Okay, okay.
ਹਾਂਜੀ।
ਠੀਕ, ਠੀਕ ਆ।
ਸਕੂਲ ਦਾ ਨਾਂ ਤੇ ਮੈਂ ਦੱਸਦਾ ਜਿੱਥੇ ਮੈਂ ਪੜ੍ਹ ਰਿਹਾ ਸਾਂ।
ਤੇ ਤੁਹਾਡੇ ਪਰਿਵਾਰ ਦੇ ਵਿੱਚ ਜਿਹੜਾ ਮਾਹੌਲ ਸੀਗਾ, ਉਹ ਕਿਸ
ਉਹਨਾਂ ਦੀ ਮੇਰੀ ਬੜੀ ਕਨਫਲਿਕਟ ਰਹਿੰਦੀ ਸੀ। ਮੈਂ ਉਹਨਾਂ ਕੋਲ ਇੱਕ ਦੋ ਵਾਰੀ ਬੜੀ ਜ਼ਬਰਦਸਤ ਮਾਰ ਵੀ ਖਾਧੀ। ਜੇ ਕਹੋ ਤੇ ਮੈਂ ਤੁਹਾਨੂੰ ਵਾਕਿਆ ਸੁਣਾਵਾਂ ਛੋਟਾ ਜਿਹਾ। ਉਦੋਂ ਮੈਂ ਸ਼ਾਇਦ ਨੌਵੀਂ ਚ ਪੜ੍ਹਦਾ ਸੀ, I remember. ਅਸੀਂ ਬੱਚੇ ਕੁਝ ਖੇਡ ਰਹੇ ਸਾਂ ਆਪਸ ਵਿੱਚ ਤੇ ਗੱਲ ਚੱਲ ਪਈ ਬਈ ਕੀ ਸਿੱਖਾਂ ਨੂੰ ਸਿਗਰਟ ਪੀਣੀ ਚਾਹੀਦੀ ਹੈ? ਜਿੰਨੀ ਕਿ ਮੇਰੀ ਉਸ ਵੇਲੇ ਸਮਝ ਸੀ ਵੀ ਨਹੀਂ ਪੀਣੀ ਚਾਹੀਦੀ। ਜੀ। ਇਹ ਸਮਝਦੇ ਹਾਂ ਵੀ ਸਾਡੇ ਲਈ ਇਹ ਪਾਪ ਹੈ ਜਾਂ ਮਾੜੀ ਗੱਲ ਹੈ, ਇਤਨਾ ਦਿਮਾਗ ਉਦੋਂ ਤੱਕ ਸੀ। ਪਰ ਕੀ ਸਿੱਖ ਸਿਗਰਟ ਨੂੰ ਹੱਥ ਲਗਾ ਸਕਦਾ ਹੈ? ਮੈਂ ਕਿਹਾ, ਹਾਂ, ਲਗਾ ਸਕਦਾ ਹੈ। ਬਾਕੀ ਸਾਰੇ ਕਹਿੰਦੇ ਨਹੀਂ, ਹੱਥ ਲਗਾਣਾ ਵੀ ਪਾਪ ਹੈ। ਮੈਂ ਕਿਹਾ, ਨਹੀਂ, ਮੇਰੀ ਗੱਲ ਸਮਝ 'ਚ ਨਹੀਂ ਆਉਂਦੀ ਕਿ ਇਹ ਗੱਲ ਜਿਹੜੀ ਹੈ, ਬਸ ਸਾਡੀ ਤਕਰਾਰ ਹੋ ਗਈ, ਬਲਕਿ ਸ਼ਰਤ ਲੱਗ ਗਈ ਫਿਰ ਕਿ ਉਸ ਵੇਲੇ ਕਿ ਬਈ 10-10 ਰੁਪਏ ਸ਼ਰਤ ਲੱਗ ਗਈ ਕਿ ਮੈਂ ਸਿਗਰਟ ਅਗਰ ਹੱਥ ਲਾ ਦਿਆਂਗਾ ਤਾਂ ਮੈਨੂੰ 10 ਰੁਪਏ ਇਕੱਠੇ ਕਰਕੇ ਦੇਣਗੇ। ਅੱਛਾ। ਉੱਥੇ ਨਾਲ ਹੀ ਦੁਕਾਨਦਾਰ ਸੀ, ਗੁਰਦਿਆਲ ਉਸ ਦੁਕਾਨਦਾਰ ਦਾ ਨਾਂ ਸੀ। ਉਸ ਨੇ ਬਾਕਾਇਦਾ ਸਾਡਾ ਇਹ ਪਰਫਾਰਮੈਂਸ ਕੀਤੀ। ਮੈਂ ਐਗਰੀ ਕੀਤਾ ਕਿ ਮੈਂ ਮਤਲਬ ਸਿਗਰਟ ਨੂੰ ਹੱਥ ਲਾਵਾਂਗਾ। ਮੈਂ ਝੋਲੀ ਕੀਤੀ, ਗੁਰਦਿਆਲ ਨੇ ਆਪਣੀ ਦੁਕਾਨ ਤੋਂ ਸਿਗਰਟ ਦੀਆਂ ਡੱਬੀਆਂ ਮੇਰੀ ਜੇਬ ਝੋਲੀ 'ਚ ਪਾ ਦਿੱਤੀਆਂ। ਮੈਂ ਹੱਥ ਨਾਲ ਫੜ ਕੇ ਉਹ ਵਾਪਸ, ਮੈਂ ਟੱਚ ਕਰ ਦਿੱਤਾ ਤੇ ਮੈਨੂੰ 10 ਰੁਪਏ ਮਿਲ ਗਏ। ਪਰ ਜਦੋਂ ਵਾਪਸ ਸ਼ਾਮ ਨੂੰ ਘਰ ਨੂੰ ਮੇਰੇ ਪਿਤਾ ਜੀ ਆਏ ਤੇ ਬਹੁਤ ਮੈਨੂੰ ਉਹਨਾਂ ਨੇ ਮਤਲਬ ਕਿ ਇਤਨਾ ਮਾਰਿਆ, ਉਦੋਂ ਜੁੱਤੀ ਨਾਲ ਮਾਰਨ ਦਾ ਰਿਵਾਜ ਸੀ।
ਹਾਂ, ਹਾਂ। ਹੁਣ ਤੱਕ ਵੀ ਚੱਲਦਾ ਰਿਹਾ ਇਹ।
ਉਦੋਂ ਤੱਕ ਇਹ ਰਿਵਾਜ, ਜੁੱਤੀ ਲਾਵਾਂ, ਜੁੱਤੀ, ਮਤਲਬ ਇਤਨੀ ਇਤਨੀ ਮਾਰ ਪਈ ਕਿ ਜਿਹਦਾ ਅੰਤ ਕੋਈ ਨਹੀਂ। ਬਈ ਤੂੰ ਕੀ ਕੀਤਾ? ਮੈਂ ਉਹਨਾਂ ਨੂੰ ਬੜਾ ਸਮਝਾਇਆ ਕਿ ਭਾਈ ਮੈਂ ਗਲਤ ਕੀ ਕੀਤਾ ਹੈ? ਮੈਂ ਸਿਗਰਟ ਪੀਤੀ ਨਹੀਂ, ਹੱਥ ਲਾਉਣ ਨੂੰ ਕੀ ਹੋ ਗਿਆ? ਪਰ ਨਹੀਂ, ਉਹਨਾਂ ਦੇ ਦਿਮਾਗ 'ਚ ਗੱਲ ਨਹੀਂ ਪਈ। ਮੇਰੇ ਦਿਮਾਗ 'ਚ ਗੱਲ ਸੀ ਵੀ ਮੈਂ ਜੋ ਕੀਤਾ ਗਲਤ ਨਹੀਂ ਕੀਤਾ।
ਵੈਸੇ ਤਾਂ ਇਹ ਵੀ ਹੈ ਭਾਟੀਆ ਸਾਹਿਬ ਕਿ ਜੋ ਰਸਤਾ ਚੱਲ ਰਿਹਾ ਨਾਰਮਲ ਵਾਲਾ ਰਸਤਾ, ਉਹਦੇ ਤੋਂ ਜੇਕਰ ਕੋਈ ਅਲੱਗ ਚੱਲਦਾ, ਉਹਦੇ ਲਈ ਆਪਣੇ ਆਪ
ਐਗਜ਼ੈਕਟਲੀ। ਉਹਦਾ ਹੱਥ ਐਸਾ ਹੁੰਦਾ ਹੀ ਹੈ। That is so simple.
ਹਾਂ, ਹਾਂ।
ਔਰ ਇਤਨਾ ਅਲੱਗ ਸੀ ਕਿ ਕੋਈ, ਅੱਜ ਮੇਰੀ ਇਸ ਵਕਤ 93 ਸਾਲ ਏਜ, ਉਮਰ ਹੋ ਗਈ ਹੈ। ਮੈਂ ਸਹੀ ਮਾਇਨੇ 'ਚ ਬਹੁਤ ਘੱਟ ਲੋਕ ਦੇਖੇ ਨੇ ਜਿਹੜੇ ਸੱਚਮੁੱਚ ਕਲੀਅਰ ਨੇ ਇਸ ਬਾਰੇ ਕਿ ਦੋ ਔਰ ਦੋ ਚਾਰ ਹੁੰਦੇ। ਗੱਲ ਸਿਰਫ ਇੰਨੀ ਕੁ ਹੈ ਕਿ ਦੋ ਔਰ ਦੋ ਚਾਰ ਹੁੰਦੇ ਆ। ਉਹ ਲੋਕ ਸਮਝਣ ਲਈ ਤਿਆਰ ਨਹੀਂ ਕਿ ਨਹੀਂ, ਪੰਜ ਵੀ ਹੋ ਸਕਦੇ ਆ, 4.5 ਵੀ ਹੋ ਸਕਦੇ ਆ। ਸਾਡੀ ਗਿਣਤੀ ਇਹ ਨਹੀਂ, ਚਾਰ ਹੀ ਹੁੰਦੇ ਆ। ਬਸ ਇੰਨਾ ਫਰਕ ਹੈ। ਇਹ ਕੋਈ ਲੰਬੀ ਚੌੜੀ ਕਹਾਣੀ ਨਹੀਂ। ਕੁਝ ਲੋਕ ਕਹਿੰਦੇ ਆ ਮੈਂ ਰੱਬ ਨੂੰ ਨਹੀਂ ਮੰਨਦੇ ਜਾਂ, ਮੈਂ ਨਹੀਂ ਸਮਝਦਾ ਇਹਦੇ ਨਾਲ ਕੋਈ ਰੱਬ ਦਾ ਸੰਬੰਧ ਹੈ। ਇਹਦੇ ਨਾਲ ਸਿਰਫ ਲਾਜਿਕ ਦਾ ਸੰਬੰਧ ਹੈ। ਮੈਂ ਸਮਝਦਾ ਜ਼ਿੰਦਗੀ ਦੋ ਤਰ੍ਹਾਂ ਦੇ ਆਦਮੀ ਨੇ। ਇੱਕ ਉਹ ਆਦਮੀ ਨੇ ਜਿਹੜੇ ਜੋ ਸਿਰਫ ਸੱਚ ਗੱਲ ਨੂੰ ਸੱਚ ਕਹਿੰਦੇ ਨੇ, ਝੂਠ ਨੂੰ ਝੂਠ ਕਹਿਣ ਦੀ ਜੁਰਅਤ ਕਰਦੇ ਨੇ। ਦੂਜੇ ਉਹ ਲੋਕ ਨੇ ਝੂਠ ਵੀ ਮੰਨ ਲੈਂਦੇ ਨੇ, ਸੱਚ ਵੀ ਮੰਨ ਲੈਂਦੇ ਨੇ। ਅੱਜ ਉਸ ਨੂੰ ਸੱਚ ਮੰਨ ਲੈਂਦੇ ਨੇ, ਕੱਲ੍ਹ ਉਸ ਨੂੰ ਝੂਠ ਮੰਨ ਲੈਂਦੇ ਨੇ। ਮੈਂ ਇਹਦੇ ਬਾਰੇ ਇੱਕ ਬੜੀ ਦਲੀਲ ਦੇਨਾ ਹੁੰਦਾ ਕਿ ਆਮ ਤੌਰ ਤੇ ਜੋ ਰੱਬ ਨੂੰ ਮੰਨਣ ਵਾਲੇ ਲੋਕ ਨੇ, ਜਿਹੜੇ ਆਪਣੇ ਆਪ ਨੂੰ ਆਸਤਿਕ ਕਹਿੰਦੇ ਨੇ, ਉਹ ਇਹ ਮੰਨਦੇ ਨੇ ਕਿ ਕੋਈ ਰੱਬ ਹੈ ਔਰ ਸਾਡੀ ਸਾਰੀ ਕਾਇਨਾਤ ਦਾ ਉਸ ਨੇ ਹਿਸਾਬ ਕਿਤਾਬ ਰੱਖਿਆ ਹੈ। ਹਰ ਇੱਕ ਇਨਸਾਨ ਬਾਰੇ ਉਹ ਲਿਖ ਕੇ ਭੇਜਦਾ ਹੈ ਕਿ ਜੋ ਕੁਝ ਹੋਣਾ ਹੈ ਉਹ ਸਭ ਡੈਸਟਿਨਡ ਹੈ, ਕੱਲ੍ਹ ਕੀ ਹੋਣਾ ਹੈ, it is destiny, otherwise ਕੁਝ ਨਹੀਂ। ਉਹ ਲੋਕ ਨੇ। ਕੁਝ ਉਹ ਲੋਕ ਨੇ ਜਿਹੜੇ ਮੇਰੇ ਬਾਰੇ ਕਹਿੰਦੇ ਨਹੀਂ, ਕੁਝ ਵੀ ਨਹੀਂ ਲਿਖਿਆ, ਕੁਦਰਤ 'ਚ ਕੀ ਹੋਣਾ ਕਿਸੇ ਨੂੰ ਕੁਝ ਪਤਾ ਨਹੀਂ। ਕਿ ਲੇਖ ਨਾ ਮਿਟਸੀ ਸਖੀ ਜੋ ਲਿਖਿਆ ਕਰਤਾਰ। ਕਰਤਾਰ ਨੇ, ਪ੍ਰਭੂ ਨੇ ਜੋ ਲਿਖ ਦਿੱਤਾ, ਉਹ ਕੋਈ ਮੇਟ ਨਹੀਂ ਸਕਦਾ। ਔਰ ਉਹ ਲੋਕ ਲਾਈਨ ਵਿੱਚ ਖੜੇ ਹੋ ਕੇ ਜੋ ਜੋਤਸ਼ੀ ਕੋਲ ਜਾ ਕੇ ਆਪਣੇ ਤਕਦੀਰ ਨੂੰ ਬਦਲਾਉਣ ਵਾਸਤੇ ਪੈਸੇ ਦਿੰਦੇ ਦੋਨੋਂ ਗੱਲਾਂ ਮੰਨਣ ਲਈ ਤਿਆਰ।
ਹੂੰ।
ਉਹ ਮੰਨਦੇ ਨੇ ਕਿ ਇਹ ਜੋਤਸ਼ੀ ਕਰ ਵੀ ਸਕਦਾ, ਨਾਲ ਹੀ ਕਹੀ ਜਾਂਦੇ ਨੇ ਕਿ ਇਹ ਬਦਲ ਨਹੀਂ ਸਕਦਾ।
ਕਰ ਨਹੀਂ ਸਕਦਾ,
ਬਸ ਇਹ ਲੋਕ ਜਿਹੜੇ ਨੇ, ਇਹ ਨਾਲ ਸਾਡਾ ਮੇਲ ਨਹੀਂ, ਬਸ ਇਸ ਦੇ ਉਲਟ ਚੱਲਦੇ ਹਾਂ। ਅਸੀਂ ਸਮਝਦੇ ਹਾਂ ਕਿ ਜੋ ਠੀਕ ਹੈ ਉਹ ਹੈ, ਕੋਈ ਬਦਲਦਾ ਨਹੀਂ, ਨਾ ਬਦਲ ਸਕਦਾ ਜਾਂ ਨਾ ਬਦਲ ਸਕਦਾ, ਕੋਈ ਸਵਾਲ ਨਹੀਂ। ਕੀ ਕੁਝ ਵਾਪਰਦਾ ਕੋਈ ਜਾਣਦਾ ਹੀ ਨਹੀਂ, ਕੱਲ੍ਹ ਨੂੰ ਕੀ ਵਾਪਰਨਾ ਕੁਝ ਪਤਾ ਨਹੀਂ।
ਕੁਛ ਪਤਾ ਨਹੀਂ ਹੈ।
ਸਿਰਫ ਯਾਨੀ ਲਾਜਿਕ ਔਰ ਤਰਕ ਔਰ ਕੁਤਰਕ ਦੀ ਗੱਲ ਹੈ, ਹੋਰ ਕੋਈ ਖਾਸ ਗੱਲ ਨਹੀਂ, ਬਸ ਇਤਨੀ ਗੱਲ ਹੈ।
ਹੂੰ
ਅਸੀਂ ਔਰ ਇਹ ਗੱਲ ਅਜੀਬ ਜਿਹੀ ਗੱਲ ਹੈ ਕਿ ਕੋਈ ਮੰਨਣ ਲਈ ਤਿਆਰ ਨਹੀਂ। ਇਹ ਤੁਹਾਡੇ ਹੁਣ ਸਾਹਮਣੇ ਹੁਣ ਦੇਖ ਲਓ,
ਹੂੰ
ਸਾਡੇ ਸਾਹਮਣੇ ਇੱਕ ਕੁੰਭ ਦਾ ਮੇਲਾ ਹੋਇਆ, ਯਾਨੀ ਕਰੋੜਾਂ ਲੋਕ, ਕੋਈ ਦੱਸ ਸਕਦਾ ਉਹ ਕਰੋੜਾਂ ਲੋਕ ਕਾਹਦੇ ਵਾਸਤੇ ਗਏ ਨੇ?
ਹੂੰ ਬਿਲਕੁਲ।
What is the purpose? ਕਿਸੇ ਨੂੰ ਕੋਈ ਪਤਾ, ਕਿਸੇ ਨੂੰ, ਬਲਕਿ ਮੈਂ ਸਮਝ ਸਕਦਾ, ਮੈਂ ਕਹਿ ਸਕਦਾ ਕਿ 90% ਲੋਕ ਉਹਨਾਂ ਚੋਂ ਇਹ ਵੀ ਨਹੀਂ ਜਾਣਦੇ ਇਹ ਕੀ ਚੀਜ਼ ਹੈ, ਇੱਕ ਮੇਲਾ ਕਿਸ ਚੀਜ਼ ਦਾ ਹੈ, ਇਹ ਕਿਉਂ ਮੇਲਾ ਲੱਗਦਾ ਹੈ।
ਹੂੰ
ਜੇ ਮੇਲੇ 'ਚ ਗਏ ਨੇ, ਗੰਦੇ ਪਾਣੀ 'ਚ ਨਹਾਉਣ ਗਏ ਨੇ, ਕਾਹਦੇ ਵਾਸਤੇ? ਪਰ ਨਹੀਂ, ਇੱਕ ਦਿਮਾਗ ਦੇ ਵਿੱਚ ਕੋਈ ਗੱਲ ਹੈ ਤਾਂ ਉਹ ਆ ਗਈ ਹੈ, ਉਹਨੂੰ ਮੰਨ ਵੀ ਲੈਣਾ, ਉਹਨੂੰ ਲੋੜ ਪੈਣ ਤੇ ਨਹੀਂ ਵੀ ਮੰਨਣਾ, ਬਸ।
ਹੂੰ। ਭਾਟੀਆ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਗੰਦਾ ਪਾਣੀ, ਅੱਜ ਕੱਲ੍ਹ ਤਾਂ ਐ ਲੈ ਲਈਏ ਵੀ ਅਸੀਂ ਦੇਖ ਚੁੱਕੇ ਹਾਂ ਰਿਪੋਰਟਾਂ ਦੇ ਰਾਹੀਂ ਵੀ ਉਹਦੇ ਜਿਹੜੇ ਹੈਗਾ ਹਾਲ ਹੈਗਾ ਗੰਗਾ ਦਾ ਬਹੁਤ ਬੁਰਾ, ਲੇਕਿਨ ਤੁਸੀਂ ਉਹਨੂੰ ਕਹਿ ਨਹੀਂ ਸਕਦੇ ਗੰਦਾ ਪਾਣੀ, ਯਾਨੀ ਅਜਿਹੇ ਹਾਲਾਤ
ਹਾਂ, ਹਾਂ, ਕਹਿ ਨਹੀਂ ਸਕਦੇ। ਬਸ ਜਿਹੜਾ ਕਹੇਗਾ ਉਹ ਦੇਸ਼ ਦਰੋਹ ਵੀ ਹੈ, ਉਹ ਪਤਾ ਨਹੀਂ ਹੋਰ ਕੁਛ ਬੜਾ ਕੁਛ ਉਹਦੇ ਨਾਲ ਹੋ ਜਾਏਗਾ।
ਜੇ। ਹੂੰ
ਜੋ ਸੱਚੀ ਗੱਲ ਹੈ, ਜੋ ਵੀ ਸੱਚ ਬੋਲੇਗਾ ਉਹ ਉਹਦੇ ਬਾਰੇ ਹੀ ਕਹਿਣਾ, that's ਸਿੰਪਲ ਬਾਤ।
ਹੂੰ ਹੂੰ। ਤੇ ਉਹਦੇ ਪਿੱਛੇ ਇਹ ਕਹਿੰਦੇ ਨੇ ਵੀ ਸਾਡੀਆਂ ਧਾਰਮਿਕ ਭਾਵਨਾਵਾਂ ਹਰਟ ਕੀਤੀਆਂ ਗਈਆਂ।
ਹਾਂ, ਪਰ ਇਹ ਨਹੀਂ ਦੱਸਦਾ ਕੀ ਧਾਰਮਿਕ ਭਾਵਨਾ ਹੈ, ਧਾਰਮਿਕ ਹੈ ਕੀ, what is ਧਾਰਮਿਕ, ਧਾਰਮਿਕ ਕੀ ਹੈ ਔਰ ਭਾਵਨਾ ਕੀ ਹੈ, what is ਧਾਰਮਿਕ ਭਾਵਨਾ?
ਹੂੰ ਹੂੰ। ਔਰ ਜਿਹਨੂੰ ਅਸੀਂ ਜੇ ਅਸੀਂ ਇਹਨੂੰ ਸਾਰੇ ਨੂੰ ਇਕੱਠਾ ਜਿਹਾ ਕਰ ਲਈਏ, ਮਨੁੱਖੀ ਧਰਮ।
ਉਹ ਮਨੁੱਖੀ ਧਰਮ ਤੇ ਫਿਰ ਮਜ਼ਹਬ ਨਹੀਂ ਨਾ, ਮਨੁੱਖੀ ਧਰਮ ਤੇ ਸਭ ਤੋਂ ਉੱਚੀ ਚੀਜ਼ ਹੈ।
ਹੂੰ ਹੂੰ
ਉਹਦੇ ਮਤਲਬ ਤੇ ਜੋ ਤੁਸੀਂ ਇਨਸਾਨ ਹੋ, ਜੋ ਇਨਸਾਨ ਦਾ ਕੀ ਧਰਮ ਹੈ, ਉਹਦੇ ਵਿੱਚ ਸਾਡੀ ਇਨਸਾਨੀਅਤ, ਜਿਹਨੂੰ ਅਸੀਂ ਹਿਊਮਨ, ਅਸੀਂ ਜਿਸ ਦੇ ਮੈਂਬਰ ਹਾਂ, ਉਹੀ ਧਰਮ ਹੈ।
ਹੂੰ ਹੂੰ
ਉਸ ਵਾਸਤੇ ਫਿਰ ਉਹੀ ਧਰਮ ਹੈ।
ਹੂੰ
ਜੋ ਸੱਚ ਹੈ, ਜੋ TARKSHEEL ਹੈ, ਉਹੀ ਮੰਨੋ, ਜੋ ਕਰੈਕਟ ਹੈ ਉਸ ਨੂੰ ਮੰਨੋ, ਜੋ ਚੰਗਾ ਹੈ ਮਾਨਵਤਾ ਲਈ ਉਹੀ ਮੰਨੋ।
ਹੂੰ ਹੂੰ ਹੂੰ।
ਇਸ ਇਨਸਾਨ ਦੇ ਜੋ ਮਾਨਵ ਸਭ ਤੋਂ ਉੱਪਰ ਹੈ, ਉਹਦਾ ਧਿਆਨ ਰੱਖੋ। ਇਹ ਨਹੀਂ ਕਿ ਮਾਨਵ ਦੇ ਨਾਂ ਤੇ ਲੋਕਾਂ ਨੂੰ ਕਤਲ ਕਰਦੇ ਹੋ, ਧਰਮ ਦੇ ਨਾਂ ਤੇ ਨਹੀਂ। ਉਹ ਧਰਮ ਅਲੱਗ, ਸਾਰਾ ਧਰਮ ਅਲੱਗ ਹੈ।
ਜੀ। ਇਹ
ਜਿਹਨੂੰ ਮਜ਼ਹਬ ਕਹਿੰਦੇ ਆ, ਉਹਦੇ 'ਚ ਕੋਈ ਚੰਗੀ ਗੱਲ ਨਹੀਂ ਹੈ।
ਤੇ ਜਿਹੜੀ ਪੰਜਾਬ ਦੀ TARKSHEEL ਮੁਹਿੰਮ ਹੈਗੀ ਆ ਜਾਂ ਭਾਰਤ ਦੇ ਵਿੱਚ ਰੈਸ਼ਨਲਿਸਟ ਮੂਵਮੈਂਟ ਚੱਲ ਰਹੀ ਆ, ਤੇ ਇਹਨੂੰ ਆਪਾਂ ਇਸ ਵੇਲੇ ਜੇ ਦੇਖੀਏ ਤਾਂ ਕਿ ਕਿਸ ਲੈਵਲ ਤੇ ਤੁਸੀਂ ਦੇਖਦੇ ਹੋ?
ਐਗਜ਼ੈਕਟਲੀ, ਠੀਕ ਹੈ, TARKSHEEL ਜਿੰਨੀਆਂ ਚੱਲ ਰਹੀਆਂ ਨੇ, ਆਪਣੀ ਕੋਸ਼ਿਸ਼ ਉਹਨਾਂ ਦੀ ਬਹੁਤ ਹੈ, ਕੋਸ਼ਿਸ਼ ਜਿੰਨੀਆਂ ਕਰਦੇ ਨੇ, ਪਰ ਲੋਕਾਂ 'ਚ ਪਾਪੂਲਰ ਨਹੀਂ ਹੋ ਸਕਦੀਆਂ।
ਵਿਆਹ ਜਿਹੜਾ ਕਰਦੇ ਨੇ ਸਿੱਖਾਂ 'ਚ, ਉਹ ਗੁਰਦੁਆਰੇ ਕਰਦੇ ਨੇ। ਗੁਰਦੁਆਰੇ ਜਾ ਕੇ। ਪਹਿਲੇ ਕੀ ਹੁੰਦਾ ਸੀ ਕਿ ਗੁਰਦੁਆਰੇ 'ਚ ਗੁਰੂ ਗ੍ਰੰਥ ਸਾਹਿਬ ਲਿਆ ਕੇ ਕਿਤੇ ਰੱਖ ਲੈਂਦੇ ਸੀ ਤੇ ਉੱਥੇ। ਹੁਣ ਇਹ ਕੋਈ ਉਹਨਾਂ ਨੇ ਆਰਡਰ ਪਾਸ ਕਰ ਦਿੱਤੇ ਨੇ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਬਾਹਰ ਲਿਜਾ ਨਹੀਂ ਸਕਦੇ। ਜੀ। ਹਰ ਫੈਮਿਲੀ ਨੂੰ ਉੱਥੇ ਜਾ ਕੇ ਲਾਵਾਂ ਫੇਰੇ ਜਾਂ ਜੋ ਵੀ ਸੈਰੇਮਨੀ ਕਰਨੀ ਪੈਂਦੀ ਹੈ। ਹੁੰਦਾ ਕੀ ਹੈ, ਪਾਰਟੀ ਸ਼ੁਰੂ ਹੋ ਜਾਂਦੀ ਹੈ। ਪਾਰਟੀ ਸ਼ੁਰੂ, ਲੋਕ ਇਕੱਠੇ ਹੋ ਗਏ, ਕੁਝ ਗਿਣੇ ਮਿਣੇ ਜਿਹੜੇ ਘਰ ਦੇ ਬੰਦੇ ਉਹ ਚਲੇ ਜਾਂਦੇ ਨੇ ਉੱਥੇ। ਬਾਕੀ ਸਾਰਾ ਪੰਡਾਲ ਬਿਲਕੁਲ ਸੁੰਨਾ ਹੁੰਦਾ, ਕੋਈ ਆਵੇ ਕੋਈ ਜਾਵੇ, ਜੋ ਮਰਜ਼ੀ, ਕੋਈ ਪਤਾ ਹੀ ਨਹੀਂ, ਕਿਉਂਕਿ ਜਿਹੜੇ ਮੇਨ ਪੰਜਾਬ ਦੇ ਮਾਲਕ ਨੇ ਉਹ ਕੁਝ ਘੰਟੇ। ਔਰ ਨੰਬਰ 2, ਜਿਹੜੀ ਜੰਜ ਜਾਂ ਜਿਹੜੇ ਲੋਕ ਆਉਂਦੇ ਨੇ, ਐਕਚੁਅਲ ਸ਼ਾਦੀ ਵਿੱਚ ਸ਼ਾਮਲ ਹੋਣ, ਸ਼ਾਦੀ ਤਾਂ ਉੱਥੇ ਹੋ ਰਹੀ, ਸ਼ਾਦੀ 'ਚ ਕੋਈ ਸ਼ਾਮਲ ਹੀ ਨਹੀਂ ਹੁੰਦਾ। ਉਹ ਸਿਰਫ ਦਾਰੂ ਪੀਂਦੇ ਆ ਤੇ ਰੋਟੀ ਖਾਂਦੇ ਆ ਤੇ ਚਲੇ ਜਾਂਦੇ ਆ। ਔਰ ਆਂਦਾ ਜਾਂਦਾ ਵੀ ਲੰਘਦਾ, ਰੋਟੀ ਖਾ ਕੇ ਉੱਥੋਂ ਨਿਕਲ ਜਾਂਦਾ। ਤੇ ਵਿਆਹ 'ਚ ਸਿਰਫ 10-15 ਬੰਦੇ ਜਾਂ 40 ਬੰਦੇ ਜਾ ਕੇ ਉੱਥੇ ਗੁਰਦੁਆਰੇ ਜਾ ਕੇ ਲੜਕੀ ਵਾਲੇ, ਲੜਕੇ ਵਾਲੇ ਇੱਕ ਜੁਆਇੰਟ ਫੰਕਸ਼ਨ ਕਰ ਸਕਦੇ ਆ। ਉੱਥੇ ਹੀ ਉਸੇ ਹਾਲ ਵਿੱਚ ਹੀ ਹਾਰ ਪਾ ਕੇ ਸਾਰੇ ਸਾਂਝੇ ਇਕੱਠੇ ਹੋ ਕੇ ਮੈਰਿਜ ਕਰ ਲਓ, ਲੋੜ ਪੈਣ ਤੇ ਉਹਨੂੰ ਰਜਿਸਟਰ ਕਰਾ ਲਓ ਅਗਲੇ ਦਿਨ। ਜੀ। ਵੈਸੇ ਜੇ ਤੁਸੀਂ ਕਰੋ, ਅਪਲਾਈ ਕਰੋ ਔਰ ਅਪਰੋਚ ਕਰੋ ਤੇ ਮੈਰਿਜ ਉੱਥੇ ਆ ਕੇ ਰਜਿਸਟਰ ਕਰ ਜਾਂਦੇ ਆ। I have seen one marriage, ਇੱਕ ਐਸੀ ਮੈਰਿਜ ਕਿ ਉੱਥੇ ਇਕੱਠੇ ਹੋਏ, ਥੋੜ੍ਹੀ ਬਹੁਤੀ ਖਾਣ ਪਿਆ, ਥੋੜ੍ਹਾ ਬਹੁਤ ਜਸ਼ਨ ਕੀਤਾ, ਇੱਕ ਦੂਜੇ ਨੂੰ ਹਾਰ ਪਾਏ, ਦੋਨੋਂ ਤੇ ਪੁੱਤਰ ਤੇ ਧੀਆਂ ਵਾਲੇ ਤੇ ਪੁੱਤਰ ਵਾਲੇ ਦੋਨੋਂ ਆਪਸ ਚ ਮਿਲੇ ਤੇ ਸ਼ਾਦੀ ਹੋ ਗਈ। That's it. ਉਹਦੇ 'ਚ ਕਿਸੇ ਪੰਡਿਤ ਦੀ ਕਿਆ ਲੋੜ ਹੈ ਤੇ ਕਿਸੇ ਗ੍ਰੰਥ ਸਾਹਿਬ ਦੀ ਕਿਆ ਲੋੜ ਹੈ ਤੇ ਕਿਸੇ ਵੇਦ ਦੀ ਕਿਆ ਲੋੜ ਹੈ? ਪਰ ਨਹੀਂ, ਕੋਈ ਮੰਨਣ ਲਈ ਤਿਆਰ ਨਹੀਂ। ਜਦੋਂ ਅਸੀਂ ਸੋਸ਼ਲ ਫੰਕਸ਼ਨ ਵਿੱਚ ਵੀ ਅਜੇ ਉੱਥੇ ਖੜੇ ਹਾਂ, ਧਰਮ ਦੇ, ਮਜ਼ਹਬ ਦੀ, ਮਤਲਬ ਕਿ ਬਾਹਰ ਨਿਕਲਣਾ ਬੜਾ ਔਖਾ। TARKSHEEL ਵਾਲੀ ਹੋਈ ਗੱਲ ਹੈ, ਕੁਝ ਵੀ ਨਹੀਂ, ਮਤਲਬ ਠੀਕ ਹੈ, ਜਿੰਨਾ
ਵੈਸੇ ਜੇ ਭਾਟੀਆ ਸਾਹਿਬ ਦੇਖਿਆ ਜਾਵੇ, ਥੋੜ੍ਹੀ ਥੋੜ੍ਹੀ ਤਬਦੀਲੀ ਆ ਵੀ ਰਹੀ ਆ। ਜਿੱਦਾਂ ਪੰਜਾਬ ਦੇ ਵਿੱਚ ਜਿਹੜੀ ਮੈਰਿਜ ਦੀ ਤੁਸੀਂ ਗੱਲ ਕਰਦੇ ਹੋ, ਅਜਿਹੀਆਂ ਮੈਰਿਜਸ ਹੋ ਰਹੀਆਂ ਨੇ ਥੋੜ੍ਹੀਆਂ ਜਿਹੀਆਂ, ਭਾਵੇਂ ਬਹੁਤ ਥੋੜ੍ਹੀਆਂ ਨੇ, ਇਹ ਤੋਂ ਹੋਰ ਅੱਗੇ ਜਾਣ ਦੀ ਲੋੜ ਹੈਗੀ ਆ। ਮੇਰਾ ਆਖਰੀ ਸਵਾਲ ਤੁਹਾਡੇ ਨਾਲ, ਤੁਸੀਂ ਹੁਣ 93 ਤੋਂ ਪਾਰ ਲੰਘ ਗਏ।
ਠੀਕ ਹੈ।
ਜ਼ਿਆਦਾ ਕਰਕੇ ਕਹਿੰਦੇ ਹੁੰਦੇ ਨੇ ਸਾਡੇ ਵਰਗੇ ਯੰਗ ਬੰਦਿਆਂ ਨੂੰ, ਯਾਰ ਜਦੋਂ ਤੁਸੀਂ ਬੁੱਢੇ ਹੋ ਗਏ ਨਾ, ਮਰਨ ਦੇ ਕਿਨਾਰੇ ਹੋ, ਫਿਰ ਲੱਭੋਗੇ ਤੁਸੀਂ ਰੱਬ ਨੂੰ।
ਠੀਕ ਹੈ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਲਾਈਫ ਇੱਕ ਦਿਨ ਖਤਮ ਹੋਣੀ ਆ, ਅੱਗੇ ਜਾ ਕੇ ਸਵਰਗ ਨਰਕ ਹੋਏਗਾ, ਯਾਨੀ ਕਿ
ਅੱਗੇ ਜਾ ਕੇ
ਸਵਰਗ ਨਰਕ ਹੋਏਗਾ ਜਿਵੇਂ ਟ੍ਰੈਡੀਸ਼ਨਲੀ ਚੱਲਦੇ ਨੇ।
ਨਹੀਂ, ਕੋਈ ਸਵਰਗ ਨਰਕ ਨਹੀਂ ਹੈ।
ਤੁਹਾਨੂੰ ਨਹੀਂ ਅਜਿਹਾ ਕੁਝ ਲੱਗਦਾ ਵੀ?
ਨਾ, ਲਾਈਫ ਦਾ ਮਤਲਬ ਹੈ, ਡੈਥ ਦਾ ਮਤਲਬ ਹੈ ਕੰਪਲੀਟ। ਸਾਡੇ ਇੱਕ ਆਪਣੇ ਨੂੰ ਮੌਤ ਨੂੰ ਕਹਿਣ ਦੇ ਕਈ ਤਰੀਕੇ ਨੇ। ਕੁਝ ਕਹਿੰਦੇ ਨੇ ਸੁਰਗਵਾਸੀ ਹੋ ਗਿਆ। ਸਾਡੇ ਮੁਸਲਮਾਨ ਭਰਾ ਕਹਿੰਦੇ ਨੇ ਕਿ ਇੰਤਕਾਲ ਹੋ ਗਿਆ।
ਇੰਤਕਾਲ ਹੋ ਗਿਆ।
ਠੀਕ ਹੈ, ਇੰਤਕਾਲ ਦਾ ਐਕਚੁਅਲ ਮਤਲਬ ਇਹ ਹੈ ਟ੍ਰਾਂਸਫਰ।
ਮੁੰਤਕਲ ਹੋ ਗਿਆ।
ਟ੍ਰਾਂਸਫਰ। ਇਸ ਜੋ ਉਹਨਾਂ ਦੀ ਆਪਣੀ ਥਿਊਰੀ ਹੈ, ਜੋ ਇਸ ਕਾਮਨ ਸ਼ਬਦ ਹੈ ਸਾਡੀ ਹਿੰਦੂ ਕਮਿਊਨਿਟੀ, ਹਿੰਦੂ ਸਿੱਖ ਕਮਿਊਨਿਟੀ, ਪੂਰਾ ਹੋ ਗਿਆ।
ਹਾਂ ਹਾਂ
That is the proper word.
ਹੂੰ
ਸਹੀ ਮੈਂ ਆਦਮੀ ਖਤਮ ਹੋ ਗਿਆ, ਪੂਰਾ ਹੋ ਗਿਆ, ਉਸ ਤੋਂ ਬਾਅਦ ਕੁਝ ਨਹੀਂ ਰਹਿੰਦਾ, ਯਾਨੀ ਮੌਤ ਤੋਂ ਬਾਅਦ ਅੱਗੇ ਖਤਮ ਹੈ।
ਹੂੰ
ਸਾਡੀ ਅਜੀਬ ਜਿਹੀ ਗੱਲ ਹੈ, ਪੜ੍ਹੇ ਲਿਖੇ ਲੋਕ ਇੱਥੇ ਸਾਡੇ ਮੌਤਾਂ ਤੇ ਹਿੰਦੂ ਲੋਕ ਗਰੁੜ ਪੁਰਾਣ ਦੀ ਕਥਾ ਰੱਖਦੇ ਆ। ਤੁਸੀਂ ਪਤਾ ਨਹੀਂ ਕਦੇ ਸੁਣੀ ਹੈ ਕਿ ਨਹੀਂ ਸੁਣੀ ਹੈ।
ਮੈਂ ਸੁਣੀ ਆ। ਹੂੰ
ਉਹ ਦੱਸਦੇ ਨੇ ਕਿ ਮਰਨ ਤੋਂ ਬਾਅਦ ਜਮ ਆਉਂਦੇ ਨੇ ਤੇ ਉਹਨੂੰ ਲੈ ਕੇ ਜਾਂਦੇ ਨੇ
ਹੂੰ
ਤੇ ਉੱਥੋਂ ਮਤਲਬ ਲੰਘਦੇ ਨੇ, ਕਿੱਥੇ ਜਾਣਾ ਤੇ ਕਿੱਥੇ ਜਾਣਾ। ਇਸਲਾਮ ਵਿੱਚ ਵੀ ਹੈ, ਪੁਲ ਸਿਰਾਤ ਤੋਂ ਲੰਘਣਾ ਤਾਂ ਜਾ ਕੇ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਇਹ ਸਭ ਮਤਲਬ ਕਿ ਬੇਮਤਲਬ ਜਿਹੀਆਂ ਗੱਲਾਂ ਜਿਹਨਾਂ ਦਾ ਕੋਈ ਮਤਲਬ ਨਹੀਂ।
ਜੀ।
ਇਨਸਾਨ ਜਦੋਂ ਮਰ ਜਾਂਦਾ, ਮੀਨਸ ਮਰ ਗਿਆ, that's the end. ਉਸ ਤੋਂ ਬਾਅਦ ਕੁਝ ਨਹੀਂ, ਕੁਝ ਨਹੀਂ, ਬਿਲਕੁਲ।
ਇਹਦੇ ਬਾਅਦ 'ਚ ਕੁਝ ਨਹੀਂ ਹੈ। ਜੋ ਲਾਈਫ ਹੈ ਅੱਜ ਦੀ ਹੈ, ਇਹਨੂੰ ਜਿੰਨਾ ਵਧੀਆ ਜਿਉਇਆ ਜਾ ਸਕਦਾ।
ਜੋ ਲਾਈਫ ਹੈ, that is the end of. ਜਿੰਨਾ ਵਧੀਆ ਜੀ ਸਕਦੇ ਹੋ ਜੀ, ਇੱਕ ਇੱਕ ਮਿੰਟ। ਕੁਝ ਲੋਕ ਇਸ ਗੱਲ ਤੇ ਸੋਚੀ ਜਾਂਦੇ ਨੇ ਅੱਗੇ ਸਾਡਾ ਹੋਣਾ ਕੀ ਹੈ। ਸਾਡਾ ਪੁਰਾਣੇ ਜਿਹਨੂੰ ਅਸੀਂ ਬੜਾ ਸਾਡੇ ਸਿੱਖ ਭਰਾ ਬੜੇ ਸ਼ਾਨ ਨਾਲ ਕਹਿੰਦੇ ਨੇ, ਬੜਾ ਮਤਲਬ ਕਿ ਮਾਡਰਨ ਗ੍ਰੰਥ ਹੈ ਗ੍ਰੰਥ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਵੀ ਕਲੀਅਰ ਲਿਖਿਆ ਅੱਗੇ ਕੀ ਹੋਣਾ। ਉਹ ਇੱਥੇ ਉੱਥੇ ਉੱਥੇ ਹੀ ਖੜਾ, ਕੋਈ ਐਸੀ ਗੱਲ ਨਹੀਂ ਖਾਸ। ਅੱਗੇ ਜਾ ਕੇ ਤੁਹਾਡਾ ਲਿਖਾ ਹੋਣਾ ਉੱਥੇ ਮਤਲਬ ਅਕਾਊਂਟੈਂਟ ਬੈਠੇ ਨੇ ਜਿਹਨਾਂ ਤੁਹਾਡਾ ਹਿਸਾਬ ਕਿਤਾਬ ਕਰਨਾ। ਸੋ ਇਸ ਕਰਕੇ ਬਿਲਕੁਲ ਇਹ ਲੋਕੀ ਜਦੋਂ ਇੱਥੇ ਖੜੇ ਨੇ ਤਾਂ ਤਰਕਸ਼ੀਲ ਸੋਸਾਇਟੀ ਕੀ ਕਰ ਰਹੀ, ਵਿਚਾਰ ਕੀ ਕਰੇਗਾ, ਦੱਸੋ।
ਹੂੰ ਜੀ ਜੀ।
ਔਰ ਫਿਰ ਹਾਂ
ਚਲੋ ਹਾਂ, ਭਾਟੀਆ ਸਾਹਿਬ, ਤੁਹਾਡੇ ਨਾਲ ਬੜੀਆਂ ਅੱਛੀਆਂ ਗੱਲਾਂ ਹੋਈਆਂ ਤੇ ਮੈਨੂੰ ਲੱਗਦਾ ਇਹਦੇ ਨਾਲ ਕੁਝ ਨਾ ਕੁਝ ਗਿਆਨ ਜਿਹੜਾ ਸਾਡੇ ਜਿਹੜੇ ਵਿਊਅਰਸ ਤੱਕ ਜਾਏਗਾ ਤੇ
ਦੇਖੋ, ਬਸ ਮੈਂ ਤੇ ਜੇ ਇਹੀ ਚਾਹੁੰਦਾ ਵੀ ਲੋਕ ਕਮ ਅਜ਼ ਕਮ ਬਹੁਤ ਸਾਰੀਆਂ ਮਤਲਬ ਕਿ ਇਹਨਾਂ ਝੂਠੀਆਂ ਗੱਲਾਂ ਤੋਂ ਬਾਹਰ ਆਉਣ, ਕਮ ਅਜ਼ ਕਮ ਜ਼ਿੰਦਗੀ ਨੂੰ ਜੀਣ, ਜ਼ਿੰਦਗੀ ਜੀਣ ਵਾਸਤੇ ਹੈ ਜਿੰਨੀ ਕੁ ਮਿਲੀ ਹੈ।
ਹੂੰ
ਲੋਕੀ ਇਹ ਜ਼ਿੰਦਗੀ ਨਹੀਂ ਜਿਉਂਦੇ, ਇਸ ਹਿਸਾਬ ਨਾਲ ਜਿਉਂਦੇ ਨੇ ਕਿ ਅਸੀਂ ਅੱਗੇ ਕੀ ਕਰਨਾ ਜਾ ਕੇ। ਜੋ ਜ਼ਿੰਦਗੀ ਹੈ ਨਹੀਂ ਉਹਦੇ ਬਾਰੇ ਸੋਚੇ ਵੀ ਆ ਰਹੇ ਨੇ, ਔਰ ਜੋ ਜ਼ਿੰਦਗੀ ਹੈ ਉਸ ਨੂੰ ਉਸ ਤੇ ਬਦਕਿਸਮਤੀ ਹੈ ਇਨਸਾਨ ਦੀ, ਹੋਰ ਕੁਝ ਨਹੀਂ ਕਰ ਸਕਦੇ।
ਉਹਨੂੰ ਜੀ ਜੀ ਜੀ।
ਇਸ ਸੋਚ ਤੋਂ ਬਾਹਰ ਨਿਕਲਣਾ ਚਾਹੀਦਾ ਹੈ।
ਜੀ ਹਾਂ, ਧੰਨਵਾਦ ਭਾਟੀਆ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਜੀ, thank you.
ਕਿਸੇ ਹੋਰ ਵਿਸ਼ੇ ਨੂੰ ਲੈ ਕੇ ਤੁਹਾਡੇ ਨਾਲ ਫਿਰ ਗੱਲ ਕਰਾਂਗੇ।
ਬਹੁਤ ਚੰਗਾ ਕਿ ਤੁਸੀਂ ਮੇਰੀ ਗੱਲ ਸੁਣੀ ਹੈ ਔਰ ਤੁਹਾਨੂੰ ਜੋ ਵੀ ਜਿਸ ਤਰ੍ਹਾਂ ਵੀ ਲੱਗਿਆ ਠੀਕ ਹੈ।
ਜੀ। ਜੀ।
Okay, thank you.
ਸ਼ੁਕਰੀਆ।
5 ਲੱਖ ਰੁਪਏ ਦਾ ਨਗਦ ਇਨਾਮ। ਤਰਕਸ਼ੀਲ ਸੁਸਾਇਟੀ ਪੰਜਾਬ ਰਜਿਸਟਰਡ ਵੱਲੋਂ ਗੈਬੀ ਸ਼ਕਤੀਆਂ ਦੇ ਦਾਅਵੇਦਾਰਾਂ ਨੂੰ ਖੁੱਲ੍ਹਾ ਚੈਲੰਜ ਕਿ ਉਹ ਸੁਸਾਇਟੀ ਦੀਆਂ 23 ਸ਼ਰਤਾਂ ਵਿੱਚੋਂ ਕੋਈ ਇੱਕ ਪੂਰੀ ਕਰਕੇ 5 ਲੱਖ ਰੁਪਏ ਦਾ ਇਨਾਮ ਜਿੱਤ ਸਕਦਾ ਹੈ, ਜਿਵੇਂ ਕਿ ਸੀਲਬੰਦ ਕਰੰਸੀ ਨੋਟ ਦਾ ਲੜੀ ਨੰਬਰ ਦੱਸ ਸਕੇ, ਕਰੰਸੀ ਨੋਟ ਦੀ ਹੂਬਹੂ ਨਕਲ ਪੈਦਾ ਕਰ ਸਕੇ, ਗੁਆਚੀ ਚੀਜ਼ ਲੱਭ ਸਕੇ, ਆਪਣੀ ਯੋਗਿਕ ਸ਼ਕਤੀ ਨਾਲ ਹਵਾ ਵਿੱਚ ਉੱਡ ਸਕੇ, ਪਾਣੀ ਉੱਪਰ ਤੁਰ ਸਕੇ, ਅੱਧੇ ਮਿੰਟ ਲਈ ਬਿਨਾਂ ਜਲੇ ਅੱਗ ਉੱਤੇ ਖੜ੍ਹ ਸਕੇ, 30 ਮਿੰਟ ਲਈ ਸਾਹ ਕਿਰਿਆ ਰੋਕ ਸਕੇ, ਟੂਣੇ ਮੰਤਰ ਰਾਹੀਂ ਸੁਸਾਇਟੀ ਮੈਂਬਰ ਦਾ ਨਿਸ਼ਚਿਤ ਸਮੇਂ ਵਿੱਚ ਨਿਸ਼ਚਿਤ ਨੁਕਸਾਨ ਕਰ ਸਕੇ, ਜਨਮ ਕੁੰਡਲੀ ਜਾਂ ਹੱਥ ਦੀਆਂ ਰੇਖਾਵਾਂ ਦੇ ਚਿੱਤਰ ਵੇਖ ਕੇ ਮਰੇ ਅਤੇ ਜਿਉਂਦਿਆਂ ਦੀ ਵੱਖ-ਵੱਖ ਗਿਣਤੀ।